ਤੁਸੀਂ ਦੇਖ ਰਹੇ ਹੋ APN live. Ludhiana 'ਚ ਥਾਣਾ ਟਿੱਬਾ ਦੇ ਅਧੀਨ ਪੈਂਦੇ ਗੋਪਾਲ ਚੌਂਕ ਵਿੱਚ, ਜਿੱਥੇ ਸੁਭਾਸ਼ ਨਗਰ ਚੌਂਕੀ ਦੇ ਇੰਚਾਰਜ ਗੁਰਦਿਆਲ ਸਿੰਘ ਆਪਣੀ ਟੀਮ ਦੇ ਨਾਲ ਪੈਟਰੋਲਿੰਗ ਤੇ ਜਾ ਰਹੇ ਸੀ। ਸ਼ੱਕ ਦੇ ਆਧਾਰ ਤੇ ਇੱਕ ਵਿਅਕਤੀ ਨੂੰ ਰੋਕ ਕੇ ਉਸ ਨੂੰ ਚੈੱਕ ਕੀਤਾ ਗਿਆ। ਦੋਸ਼ੀ ਰਜਤ ਸ਼ਰਮਾ, ਜਿਸ ਦੇ ਕੋਲੋਂ 50 ਗ੍ਰਾਮ ਹੀਰੋਇਨ ਬਰਾਮਦ ਕੀਤੀ ਗਈ। ਲੁਧਿਆਣਾ ਤੋਂ ਸਮਾਇਲ ਟੰਡਨ ਦੀ ਵਿਸ਼ੇਸ਼ ਰਿਪੋਰਟ। ਪੰਜਾਬ ਦੀ ਹਰ ਇੱਕ ਖਬਰ ਦੇਖਣ ਲਈ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ।
ਸਰ, ਜਿਹੜਾ ਇਹਨਾਂ ਹੈਰੋਇਨ ਵਾਲਾ ਮਾਮਲਾ, ਉਹਦੇ ਬਾਰੇ ਥੋੜੀ ਬਰੀਫਿੰਗ ਕਰੋਗੇ?
ਹਾਂਜੀ, ਕੱਲ ਸ਼ਾਮ ਨੂੰ, ਰਾਤ ਨੂੰ ਏਐਸਆਈ ਗੁਰਦਿਆਲ ਸਿੰਘ, ਚੌਂਕੀ ਇੰਚਾਰਜ ਸੁਭਾਸ਼ ਨਗਰ, ਆਪਣੀ ਪੁਲਿਸ ਪਾਰਟੀ ਦੇ ਨਾਲ ਪੈਟਰੋਲਿੰਗ ਤੇ ਸੀਗਾ, ਤਾਂ ਗੋਪਾਲ ਨਗਰ ਤੋਂ, ਜਦੋਂ ਗੋਪਾਲ ਨਗਰ ਚੌਂਕ ਤੋਂ ਇੱਧਰ ਪ੍ਰੇਮ ਵਿਹਾਰ ਵੱਲ ਨੂੰ ਆ ਰਿਹਾ ਸੀਗਾ, ਤਾਂ ਇਹਨੂੰ ਇੱਕ ਇਹ ਜਿਹੜਾ ਸ਼ਖਸ ਸੀਗਾ, ਜੋ ਹੁਣ ਇਸ ਟਾਈਮ ਪਿੱਛੇ ਖੜਾ ਹੈ ਰਜਤ, ਤੇ ਇਹ ਉਹਨਾਂ ਨੂੰ ਮਿਲਿਆ।
ਸਰ, ਪਿੱਛੇ।
ਨੰਦਾ ਚੱਕੀ ਦੇ ਕੋਲ। ਇਹਦੇ ਕੋਲ ਕੁਝ ਲਿਫਾਫੇ ਸੀਗੇ ਨੇ, ਪੁਲਿਸ ਨੂੰ ਦੇ ਕੇ
ਤੇ ਸਰ, ਕਿੰਨੇ ਗ੍ਰਾਮ ਸਰ ਹੈਰੋਇਨ ਫੜੀ ਗਈ ਇਹਦੇ ਕੋਲ?
ਇਹ ਤੋਂ ਹੀ ਫਿਰ ਜਾਬਤੇ ਅਨੁਸਾਰ ਜਿਹੜੀ ਇਹਦੀ ਪ੍ਰੋਸੈਸ ਆ, ਏਐਸਆਈ ਗੁਰਦਿਆਲ ਸਿੰਘ ਨੇ ਫਿਰ ਇੱਕ ਆਈਓ ਹੋਰ ਬੁਲਾਇਆ, ਸ਼ਾਮ ਸਿੰਘ ਐਸਆਈ, ਤੇ ਉਹਨਾਂ ਨੇ ਇਹਦੀ ਸਰਚ ਕੀਤੀ ਲਿਫਾਫੇ ਦੀ, ਉਹਦੇ ਚੋਂ 50 ਗ੍ਰਾਮ ਹੈਰੋਇਨ ਬਰਾਮਦ ਹੋਈ ਹੈ, ਜਿਹਦੇ ਖਿਲਾਫ 21 ਐਨਡੀਪੀਐਸ ਐਕਟ ਦੇ ਤਹਿਤ ਕੇਸ ਦਰਜ ਕਰਕੇ ਤਫਤੀਸ਼ ਅਮਲ ਵਿੱਚ ਲਿਆਂਦੀ ਹੈ। ਤੇ ਅੱਜ ਇਹਨੂੰ ਦੋਸ਼ੀ ਰਜਤ ਸ਼ਰਮਾ ਜਿਹੜਾ, ਇਹਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕੀਤਾ।
ਸਰ, ਇਹ ਇਕੱਲਾ ਹੀ ਹੈ ਸਰ, ਹੋਰ ਵੀ ਨਾਲ ਜਿਹੜੇ ਸੀਗੇ?
ਨਹੀਂ, ਇਹ ਇਕੱਲਾ ਹੀ ਮਿਲਿਆ ਜੀ ਹਾਲੇ। ਕੋਸ਼ਿਸ਼ ਕਰ ਰਹੇ ਹਾਂ ਇਹਦੇ ਨਾਲ ਕੋਈ ਹੋਰ ਕਿਹੜੇ ਕਿਹੜੇ ਇਨਵੋਲਵ ਨੇ।
ਸਰ, ਕੋਈ ਇਸ ਤਰ੍ਹਾਂ ਕੋਈ ਖੁਲਾਸਾ ਹੋਇਆ ਵੀ ਇਹ ਕਿੱਥੋਂ ਲੈ ਕੇ ਆਂਦਾ ਸੀ, ਕਿਹੜੇ ਇਹਦੇ ਗਾਹਕ ਨੇ, ਕੋਈ ਕਿਸ ਤਰ੍ਹਾਂ?
ਹਾਂਜੀ, ਤੁਰ ਫਿਰ ਕੇ ਇੱਥੇ ਜਿਹੜੇ ਆਮ ਨਸ਼ੇੜੀ ਤੁਰੇ ਫਿਰਦੇ ਨੇਗੇ, ਉਹਨਾਂ ਨੂੰ ਵੇਚਦਾ ਸੀਗਾ। ਬਾਕੀ ਅਸੀਂ ਇਹਦੀ ਕੋਸ਼ਿਸ਼ ਕਰ ਰਹੇ ਹਾਂ, ਅਜੇ ਅਸੀਂ ਨਹੀਂ ਦੱਸ ਸਕਦੇ ਕਿਉਂਕਿ ਫਿਰ ਉਹ ਬੰਦੇ ਅਲਰਟ, ਅਵੇਅਰ ਹੋ ਜਾਣਗੇ ਜਿਹੜੇ ਬੰਦੇ ਦੱਸ ਰਿਹਾ ਹੈ, ਤੇ ਅਸੀਂ ਅਜੇ ਖੁਲਾਸਾ ਨਹੀਂ ਕਰ ਸਕਦੇ।
ਸਰ, ਪਹਿਲੇ ਵੀ ਕੋਈ ਮਾਮਲਾ ਦਰਜ ਹੈ ਸਰ ਉੱਪਰ?
ਹਾਂਜੀ, ਪਹਿਲਾਂ ਵੀ ਦੋ ਮੁਕੱਦਮੇ ਦਰਜ ਨੇ। ਇੱਕ ਹੈਰੋਇਨ ਦਾ ਹੀ ਪਰਚਾ ਦਰਜ ਹੈ, ਇੱਕ ਇਹਨਾਂ ਨੇ ਪਹਿਲਾਂ ਕਿਸੇ ਨੂੰ ਬਲੈਕਮੇਲ ਕੀਤਾ ਸੀਗਾ ਪੈਸੇ ਲੈਣ ਵਾਸਤੇ, ਐਕਸਟੋਰਸ਼ਨ ਦਾ ਪਰਚਾ।
ਠੀਕ।